ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵਾ, ਉਹ ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਨਾਲ ਨਾਲ ਕਰ ਦਿਆ ਕਰੋ। ਵੀਡੀਓ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਆਪਣੀ ਜਿਹੜੀ ਵੀਡੀਓ ਆ, ਉਹ ਆ ਡਿਪਰੈਸ਼ਨ ਤੇ। ਕਿਹੜੀਆਂ ਚੀਜ਼ਾਂ ਕਰਕੇ ਅਸੀਂ ਡਿਪਰੈਸ਼ਨ ਤੋਂ ਬਚ ਸਕਦੇ ਹਾਂ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਹੋਊਗਾ, ਅਸੀਂ ਜ਼ਿਆਦਾ ਡਿਪਰੈਸ਼ਨ ਵਿੱਚ ਨਾ ਜਾਈਏ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਡਿਪਰੈਸ਼ਨ ਜਿਹੜਾ ਵਾ ਉਹ ਸਭ ਤੋਂ ਜ਼ਿਆਦਾ ਔਰਤਾਂ ਦੇ ਵਿੱਚ ਹੁੰਦਾ ਵਾ, ਇਸ ਲਈ ਬੰਦਿਆਂ ਦੇ ਵਿੱਚ ਬਹੁਤ ਘੱਟ ਡਿਪਰੈਸ਼ਨ ਪਾਇਆ ਜਾਂਦਾ, ਔਰਤਾਂ ਦੇ ਵਿੱਚ ਜ਼ਿਆਦਾ ਡਿਪਰੈਸ਼ਨ ਦੀ ਜਿਹੜੀ ਅੱਜ ਦੇ ਟਾਈਮ 'ਚ ਜ਼ਿਆਦਾ ਜਿਹੜੀ ਬਿਮਾਰੀ ਆ ਉਹ ਚੱਲਣ ਡਈ ਆ। ਡਿਪਰੈਸ਼ਨ ਜਿਹੜਾ ਵਾ, ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਹੋਊਗਾ ਕਿ ਡਿਪਰੈਸ਼ਨ ਹੁੰਦਾ ਕੀ ਆ, ਇਹਦੇ ਹੋਣ ਦੇ ਕਾਰਨ ਕੀ ਆ। ਅੱਜ ਤੋਂ ਕੁਝ ਟਾਈਮ ਪਹਿਲਾਂ ਅਸੀਂ ਕਦੀ ਵੀ ਕਿਸੇ ਨੂੰ ਇਹ ਚੀਜ਼ ਸੁਣੀ ਨਹੀਂ ਹੀ ਨਹੀਂ ਸੀ ਕਿ ਡਿਪਰੈਸ਼ਨ ਕੀ ਚੀਜ਼ ਆ, ਜਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਡਿਪਰੈਸ਼ਨ ਬਾਰੇ, ਡਿਪਰੈਸ਼ਨ ਵੀ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਆ। ਪਰ ਅੱਜ ਦੇ ਦੌੜ ਭੱਜ ਵਾਲੇ ਟਾਈਮ ਦੇ ਵਿੱਚ ਜਿਹੜਾ ਡਿਪਰੈਸ਼ਨ ਵਾ ਉਹ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਵਾ। ਇਹ ਸਭ ਤੋਂ ਜ਼ਿਆਦਾ ਔਰਤਾਂ ਦੇ ਵਿੱਚ ਹੁੰਦਾ ਵਾ, ਕਿਉਂਕਿ ਜਦੋਂ ਅਸੀਂ ਭੈਣਾਂ ਕਿਸੇ ਨਾਲ ਕੋਈ ਗੱਲ ਨਹੀਂ ਕਰਦੀਆਂ, ਉਦੋਂ ਸਾਨੂੰ ਡਿਪਰੈਸ਼ਨ ਦੀ ਜਿਹੜੀ ਆ ਪ੍ਰੋਬਲਮ ਹੁੰਦੀ ਆ। ਸਭ ਤੋਂ ਪਹਿਲਾਂ ਤੇ ਅਸੀਂ ਡਿਪਰੈਸ਼ਨ ਹੋਣ ਦੇ ਕਾਰਨ ਜਾਣਾਂਗੇ ਕਿ ਡਿਪਰੈਸ਼ਨ ਸਾਨੂੰ ਹੁੰਦਾ ਕਿਉਂ ਆ। ਡਿਪਰੈਸ਼ਨ ਜਿਹੜਾ ਵਾ ਸਾਨੂੰ ਅਸਲ ਵਿੱਚ ਇਕੱਲੇ ਰਹਿਣ ਵਿੱਚ ਹੁੰਦਾ ਵਾ, ਕਿਉਂਕਿ ਇਹ ਡਿਪਰੈਸ਼ਨ ਇੱਕ ਹੋਰ ਚੀਜ਼ ਵਾ, ਜਿਹੜੇ ਭੈਣਾਂ ਸ਼ਹਿਰਾਂ ਵਿੱਚ ਰਹਿੰਦੀਆਂ ਵਾ, ਜਿੱਥੇ ਕਿਸੇ ਨਾਲ ਮੇਲ ਜੋਲ ਨਹੀਂ ਹੁੰਦਾ ਜ਼ਿਆਦਾ, ਉਸ ਜਗ੍ਹਾ 'ਚ ਜ਼ਿਆਦਾ ਹੁੰਦਾ ਵਾ। ਅੱਜ ਵੀ ਜਿਹੜੀਆਂ ਭੈਣਾਂ ਪਿੰਡਾਂ ਵਿੱਚ ਰਹਿੰਦੀਆਂ, ਉਹਨਾਂ ਨੂੰ ਡਿਪਰੈਸ਼ਨ ਦੀ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ ਆ। ਉਹਦੇ ਮੁਕਾਬਲੇ ਸ਼ਹਿਰਾਂ 'ਚ ਰਹਿਣ ਵਾਲੀਆਂ ਭੈਣਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਆ। ਕਦੀ-ਕਦੀ ਤੇ ਅਸੀਂ ਇੱਕ ਬਹੁਤ ਵੱਡੇ ਪਰਿਵਾਰ ਵਿੱਚ ਰਹਿ ਕੇ ਵੀ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਆ, ਕਿਉਂਕਿ ਜਦੋਂ ਅਸੀਂ ਆਪਣੇ ਦਿਲ ਦੀਆਂ ਗੱਲਾਂ ਕਿਸੇ ਨਾਲ ਨਹੀਂ ਕਰਦੇ ਆ, ਜਦੋਂ ਅਸੀਂ ਕੁਝ ਕੁ ਗੱਲਾਂ ਆਪਣੇ ਦਿਲ ਵਿੱਚ ਘੁੱਟ ਕੇ ਰੱਖ ਲੈਂਦੇ ਆ ਤੇ ਅਸੀਂ ਅੰਦਰੇ ਹੀ ਅੰਦਰ ਸੋਚਦੇ ਰਹਿੰਦੇ ਆ, ਉਦੋਂ ਅਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ।
ਜਾਂ ਫਿਰ ਸਾਨੂੰ ਘਰ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਜਿਹੜੀ ਅਸੀਂ ਕਿਸੇ ਹੋਰ ਨਾਲ ਸ਼ੇਅਰ ਨਹੀਂ ਕਰ ਸਕਦੇ, ਆਪਣੇ ਆਪ ਵਿੱਚ ਇਕੱਲੇ ਹੀ ਉਹਨੂੰ ਮਤਲਬ ਝੇਲ ਰਹੇ ਹੁੰਦੇ ਆ, ਜਿਸ ਤਰ੍ਹਾਂ ਕਿ ਅਸੀਂ ਉਹਦੇ ਨਾਲ ਇਕੱਲੇ ਹੀ ਲੜਨ ਡਏ ਹੁੰਦੇ ਆ, ਅਸੀਂ ਹੋਰਾਂ ਨੂੰ ਉਹ ਪ੍ਰੋਬਲਮ ਨਹੀਂ ਦੱਸ ਸਕਦੇ, ਤਾਂ ਵੀ ਸਾਨੂੰ ਅਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਆ। ਡਿਪਰੈਸ਼ਨ ਜਿਹੜਾ ਵਾ ਸਭ ਤੋਂ ਜ਼ਿਆਦਾ ਔਰਤਾਂ ਵਿੱਚ ਇਸ ਲਈ ਹੁੰਦਾ ਵਾ ਕਿ ਔਰਤਾਂ ਘਰ ਦੀ ਚਾਰ ਦੀਵਾਰੀ ਦੇ ਅੰਦਰ ਜ਼ਿਆਦਾਤਰ ਰਹਿੰਦੀਆਂ ਵਾ। ਔਰਤਾਂ ਦੇ ਮੁਕਾਬਲੇ ਜਿਹੜੇ ਬੰਦੇ ਆ, ਉਹ ਡਿਪਰੈਸ਼ਨ ਤੇ ਉਹਨਾਂ ਨੂੰ ਵੀ ਹੁੰਦਾ, ਪਰ ਉਹ ਡਿਪਰੈਸ਼ਨ ਦਾ ਘੱਟ ਸ਼ਿਕਾਰ ਹੁੰਦੇ ਆ, ਕਿਉਂਕਿ ਸਭ ਤੋਂ ਪਹਿਲੀ ਗੱਲ ਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਇਸ ਲਈ ਹੁੰਦੇ ਕਿ ਉਹ ਬਾਹਰ ਉਹਨਾਂ ਦਾ ਆਉਣ ਜਾਣ ਹੁੰਦਾ ਵਾ ਤੇ ਉਹ ਬਹੁਤ ਲੋਕਾਂ ਨੂੰ ਮਿਲਦੇ ਆ। ਦੂਸਰਾ, ਉਹ ਕਦੀ-ਕਦੀ ਆਪਣਾ ਡਿਪਰੈਸ਼ਨ ਜਿਹੜਾ ਵਾ ਕਿਸੇ ਨਾ ਕਿਸੇ ਨਸ਼ੇ ਦਾ ਸਹਾਰਾ ਲੈ ਕੇ ਉਹ ਤੋਂ ਛੁਟਕਾਰਾ ਵੀ ਪਾ ਲੈਂਦੇ ਆ, ਘੱਟ ਵੀ ਕਰਾ ਲੈਂਦੇ ਆ। ਟੈਨਸ਼ਨ ਤੇ ਸਭ ਨੂੰ ਹੁੰਦੀ ਆ ਆਪਣੀ ਜ਼ਿੰਦਗੀ ਦੇ ਵਿੱਚ, ਔਰਤ ਨੂੰ ਵੀ ਓਨੀ ਹੁੰਦੀ ਆ, ਆਦਮੀ ਨੂੰ ਵੀ ਓਨੀ ਹੁੰਦੀ ਆ। ਫਰਕ ਸਿਰਫ ਇੰਨਾ ਹੁੰਦਾ ਕਿ ਕੋਈ ਦਿਲ ਨਾਲ ਲਾਉਂਦਾ ਵਾ ਤੇ ਕੋਈ ਲਾਪਰਵਾਹੀ ਵਰਤਦਾ ਵਾ। ਕਦੀ-ਕਦੀ ਅਸੀਂ ਕੋਈ ਵੀ ਗੱਲ ਨਹੀਂ ਹੁੰਦੀ, ਪਰ ਅਸੀਂ ਆਪਣੇ ਦਿਲ ਦੇ ਵਿੱਚ ਖਾਲੀ ਛੋਟੀਆਂ-ਛੋਟੀਆਂ ਗੱਲਾਂ ਨੂੰ ਸੋਚ ਕੇ, ਸੋਚ-ਸੋਚ ਕੇ, ਸੋਚ-ਸੋਚ ਕੇ ਆਪਣੇ ਆਪ ਨੂੰ ਡਿਪਰੈਸ਼ਨ ਵੱਲ ਲੈ ਕੇ ਜਾਂਦੇ ਹੁੰਦੇ ਆ। ਜਿਹੜਾ ਡਿਪਰੈਸ਼ਨ ਵਾ ਉਹ ਸਾਨੂੰ ਜਿੱਥੋਂ ਨਾਲ ਨਾਲ ਸਾਡੇ ਬੱਚਿਆਂ ਨੂੰ ਵੀ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ। ਜੇ ਕੋਈ ਔਰਤ ਡਿਪਰੈਸ਼ਨ ਦਾ ਸ਼ਿਕਾਰ ਹੁੰਦੀ ਆ ਤੇ ਉਹ ਘਰ ਦਾ ਮਾਹੌਲ ਵੀ ਬੜਾ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ, ਕਿਉਂਕਿ ਉਹ ਬੱਚਿਆਂ ਨੂੰ ਵੀ ਝੱਲਣਾ ਪੈਂਦਾ ਵਾ ਤੇ ਆਦਮੀ ਨੂੰ ਵੀ ਝੱਲਣਾ ਪੈਂਦਾ ਵਾ। ਘਰ ਦਾ ਮਾਹੌਲ ਕਿਤੇ ਨਾ ਕਿਤੇ ਪੂਰਾ ਹੀ ਵਿਗੜ ਜਾਂਦਾ, ਕਿਉਂਕਿ ਘਰ ਸਾਰਾ ਔਰਤ ਤੇ ਹੀ ਹੁੰਦਾ ਵਾ। ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਕਦੀ-ਕਦੀ ਅਸੀਂ ਬਹੁਤ ਵੱਡੇ ਪਰਿਵਾਰ 'ਚ ਰਹਿ ਕੇ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹਾਂ, ਕਿਉਂਕਿ ਜਦੋਂ ਸਾਡੀ ਕੋਈ ਦਿਲ ਦੀ ਗੱਲ ਕੋਈ ਨਹੀਂ ਸੁਣਨ ਵਾਲਾ ਹੁੰਦਾ ਤੇ ਅਸੀਂ ਅਕਸਰ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਕਰਦੇ ਹਾਂ ਤੇ ਅਸੀਂ ਡਿਪਰੈਸ਼ਨ ਵੱਲ ਨੂੰ ਤੁਰੇ ਜਾਂਦੇ ਹਾਂ। ਸਾਨੂੰ ਪਤਾ ਨਹੀਂ ਲੱਗਦਾ ਕਿ ਕਦੋਂ ਅਸੀਂ ਡਿਪਰੈਸ਼ਨ ਵਿੱਚ ਚਲ ਜਾਂਦੇ ਹਾਂ। ਅਸਲ 'ਚ ਜਿਹੜੀ ਡਿਪਰੈਸ਼ਨ ਹੈ ਇਹ ਕੋਈ ਬਹੁਤ ਵੱਡੀ ਬਿਮਾਰੀ ਨਹੀਂ ਹੈ, ਜੇ ਬੰਦਾ ਇਹਨੂੰ ਸੋਚ ਲੇ ਨਾ, ਇਹ ਅਸਲ 'ਚ ਕੋਈ ਬਿਮਾਰੀ ਹੀ ਨਹੀਂ ਆ। ਸਿਰਫ ਇੱਕ ਸੋਚ ਆ ਜਿਹੜੀ ਸਾਨੂੰ ਬਾਰ-ਬਾਰ ਬਾਰ-ਬਾਰ ਜਿਹੜੀ ਚੀਜ਼ ਨੂੰ ਅਸੀਂ ਬਾਰ-ਬਾਰ ਸੋਚੀ ਜਾਂਦੇ ਸੋਚੀ ਜਾਂਦੇ ਆ ਤੇ ਉਹ ਸਾਡਾ ਜਿਹੜਾ ਦਿਮਾਗ ਇੱਕ ਹੀ ਜਗ੍ਹਾ ਖਲੋਤਾ ਰਹਿੰਦਾ ਵਾ। ਜਿੱਦਾਂ ਹੁਣ ਤੁਹਾਨੂੰ ਅਸੀਂ ਦੱਸਿਆ ਕਿ ਡਿਪਰੈਸ਼ਨ ਵਿੱਚ ਡਿਪਰੈਸ਼ਨ ਹੋਣ ਦੇ ਕਾਰਨ ਕੀ ਆ, ਡਿਪਰੈਸ਼ਨ ਆਪਾਂ ਨੂੰ ਕਿੱਦਾਂ ਹੋ ਜਾਂਦਾ ਵਾ, ਪਹਿਲਾਂ ਲੋਕਾਂ ਨੂੰ ਡਿਪਰੈਸ਼ਨ ਕਿਉਂ ਨਹੀਂ ਸੀ ਹੁੰਦਾ, ਕਿਉਂਕਿ ਪਹਿਲਾਂ ਔਰਤਾਂ ਜਿਹੜੀਆਂ ਸੀ ਇੱਕ ਸਾਥ ਇਕੱਠੀਆਂ ਬਹਿੰਦੀਆਂ ਸੀ, ਹੱਸਦੀਆਂ ਸੀ, ਗੱਲਾਂ ਕਰਦੀਆਂ ਸੀ, ਪਰ ਹੁਣ ਉਹ ਮਾਹੌਲ ਨਹੀਂ ਰਿਹਾ। ਨਾ ਉਹ ਮਾਹੌਲ ਅੱਜ ਕੱਲ੍ਹ ਸ਼ਹਿਰਾਂ ਵਿੱਚ ਆ, ਨਾ ਸੁਸਾਇਟੀਆਂ ਵਿੱਚ ਆ। ਅੱਜ ਕੱਲ੍ਹ ਹਰ ਬੰਦਾ ਆਪਣੇ ਆਪ ਦੇ ਵਿੱਚ ਬਿਜੀ ਆ। ਜੇ ਕੋਈ ਹਾਊਸ ਵਾਈਫ ਆ, ਉਹਦੇ ਕੋਲ ਟਾਈਮ ਆ ਤੇ ਅਗਲ ਬਗਲ ਵਾਲੇ ਕੋਲ ਟਾਈਮ ਨਹੀਂ ਹੈਗਾ ਕਿ ਕੋਈ ਕਿਸੇ ਦੇ ਨਾਲ ਬਹਿ ਕੇ ਥੋੜ੍ਹੀ ਦੇਰ ਗੱਲਬਾਤ ਕਰ ਸਕੇ ਜਾਂ ਆਪਾਂ ਕਿਤੇ ਹੱਸ ਖੇਡ ਸਕੀਏ। ਇਸੇ ਲਈ ਆਪਾਂ ਇਕੱਲੇ ਇਕੱਲੇ ਰਹਿ ਕੇ ਡਿਪਰੈਸ਼ਨ ਦੇ ਵਿੱਚ ਚਲ ਜਾਂਦੇ ਆ।
ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕੁਝ ਕੁ ਚੀਜ਼ਾਂ ਕਰਕੇ ਕਿੱਦਾਂ ਡਿਪਰੈਸ਼ਨ ਤੋਂ ਬਚ ਸਕਦੇ ਹਾਂ। ਸਭ ਤੋਂ ਪਹਿਲਾਂ ਤੇ ਸਾਨੂੰ ਇਹ ਹੀ ਗੱਲ ਨੂੰ ਸਮਝਣਾ ਹੋਊਗਾ ਕਿ ਇਹ ਕੋਈ ਬਿਮਾਰੀ ਨਹੀਂ ਆ। ਅਸੀਂ ਅਕਸਰ ਡਾਕਟਰ ਦੇ ਕੋਲ ਜਾਂਦੇ ਹਾਂ ਤੇ ਸਾਨੂੰ ਡਾਕਟਰ ਜਿਹੜੇ ਆ ਡਿਪਰੈਸ਼ਨ ਦੀ ਦਵਾ ਦਿੰਦੇ ਆ, ਪਰ ਡਿਪਰੈਸ਼ਨ ਦੀ ਦਵਾ ਨਹੀਂ, ਉਹ ਸਾਨੂੰ ਰੈਸਟ ਦੀ ਦਵਾ ਦਿੰਦੇ ਆ ਤਾਂ ਕਿ ਅਸੀਂ ਸੁੱਤੇ ਰਹੀਏ, ਦਵਾਈ ਖਾਈਏ, ਸੌਂ ਜਾਈਏ, ਸਾਡਾ ਜਿਹੜਾ ਦਿਮਾਗ ਵਾਧੂ ਸੋਚਣ ਦਿਆ ਵਾ ਉਹ ਸੋਚੇ ਨਾ। ਜਦੋਂ ਅਸੀਂ ਇਦਾਂ ਦੇ ਹਾਲਾਤ ਵਿੱਚ ਰਹਿੰਦੇ ਆ, ਸਾਡੇ ਘਰ ਤੇ ਇਹਦਾ ਬਹੁਤ ਬੁਰਾ ਅਸਰ ਹੁੰਦਾ ਵਾ, ਕਿਉਂਕਿ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਕਿ ਬੱਚੇ ਵੀ ਪਰੇਸ਼ਾਨ, ਘਰ ਦਾ ਪੂਰਾ ਪਰਿਵਾਰ ਪਰੇਸ਼ਾਨ। ਕਦੀ-ਕਦੀ ਇਦਾਂ ਹੁੰਦਾ ਵਾ ਕਿ ਦੇਖੋ, ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਲੋਕ ਆ। ਕੁਝ ਲੋਕ ਇਦਾਂ ਦੇ ਆ ਜਿਹੜੇ ਸਹੀ ਚ ਡਿਪਰੈਸ਼ਨ ਦੇ ਵਿੱਚ ਗੁਜ਼ਰ ਰਹੇ ਹੁੰਦੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੇ ਕੋਈ ਕੋਈ ਲੋਕ ਜਾਣ ਬੁੱਝ ਕੇ ਆਪਣੇ ਆਪ ਨੂੰ ਕਹਿ ਦਿੰਦੇ ਕਿ ਅਸੀਂ ਡਿਪਰੈਸ਼ਨ ਚ ਆ। ਸਭ ਤੋਂ ਪਹਿਲੀ ਗੱਲ ਤੇ ਬਿਮਾਰੀ ਨੂੰ ਕਦੀ ਵੀ ਨਹੀਂ ਬਿਮਾਰੀ ਹੈ ਤਾਂ ਉਹਨੂੰ ਜਾਣ ਬੁੱਝ ਕੇ ਨਾ ਬੋਲੋ ਕਿ ਸਾਨੂੰ ਆਹ ਪ੍ਰੋਬਲਮ ਆ। ਪਰਮਾਤਮਾ ਸਭ ਨੂੰ ਤੰਦਰੁਸਤੀ ਰੱਖੇ। ਦੂਸਰੀ ਗੱਲ ਵਾ ਕਿ ਅਸੀਂ ਡਿਪਰੈਸ਼ਨ ਤੋਂ ਕਿੱਦਾਂ ਬਾਹਰ ਆ ਸਕਦੇ ਹਾਂ, ਕਿੱਦਾਂ ਹੀ ਇਸ ਤੋਂ ਬਚ ਸਕਦੇ ਹਾਂ। ਪਹਿਲਾਂ ਔਰਤਾਂ ਦੇ ਵਿੱਚ ਡਿਪਰੈਸ਼ਨ ਮੈਂ ਤੁਹਾਨੂੰ ਦੱਸਿਆ ਕਿ ਇਸ ਲਈ ਨਹੀਂ ਹੁੰਦਾ ਸੀ ਕਿ ਉਹ ਇੱਕ ਸਾਥ ਬੈਠਦੀਆਂ ਸੀ, ਪਰ ਹੁਣ ਇਹੋ ਜਿਹਾ ਸਮਾਂ ਹੀ ਨਹੀਂ ਆ। ਹੁਣ ਹਰ ਕੋਈ ਬੰਦਾ ਇੱਕ ਦੂਜੇ ਦੇ ਪਿੱਛੇ ਦੌੜ 'ਚ ਲੱਗਾ ਹੋਇਆ ਵਾ। ਕਿਸੇ ਨੂੰ ਆਪਣੇ ਬੱਚੇ ਸੈੱਟ ਕਰਨੇ ਆ, ਕਿਸੇ ਨੂੰ ਆਪਣਾ ਘਰ ਦੀ ਟੈਨਸ਼ਨ ਆ, ਕਿਸੇ ਨੂੰ ਕੋਈ ਆ, ਕੋਈ ਆਪਣੇ ਇਕੱਲੇ ਰਹਿ ਕੇ ਖੁਸ਼ ਆ, ਕੋਈ ਨੌਕਰੀ ਕਰਦਾ ਵਾ। ਇਸ ਕਰਕੇ ਕਿਸੇ ਕੋਲ ਕਿਸੇ ਲਈ ਟਾਈਮ ਨਹੀਂ ਹੈਗਾ ਵਾ। ਸਾਨੂੰ ਆਪਣਾ ਦੁੱਖ ਜਿਹੜਾ ਵਾ ਆਪੇ ਹੀ ਦੂਰ ਕਰਨਾ ਹੋਊਗਾ। ਸਭ ਤੋਂ ਪਹਿਲਾਂ ਤੇ ਆਪਣੇ ਆਪ ਨੂੰ ਇਸ ਬਿਮਾਰੀ ਤੋਂ ਦੂਰ ਕਰਨ ਵਾਸਤੇ ਸਾਨੂੰ ਆਪਣੇ ਲਈ ਜੀਣਾ ਸਿੱਖਣਾ ਹੋਊਗਾ। ਆਪਣੇ ਆਪ ਨੂੰ ਇਹ ਜਿਹੜਾ ਭਰੋਸਾ ਦਿਵਾਉਣਾ ਹੋਊਗਾ ਕਿ ਅਸੀਂ ਕੋਈ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਬਿਮਾਰੀ ਨਹੀਂ ਆ, ਅਸੀਂ ਬਿਲਕੁਲ ਠੀਕ ਠਾਕ ਆ, ਬਸ ਥੋੜਾ ਜਿਹੀ ਸੋਚ ਆ, ਉਹਨੂੰ ਸਾਨੂੰ ਖਾਲੀ ਆਪਣੇ ਅਗਲ ਬਗਲ ਦੇ ਮਾਹੌਲ ਨੂੰ, ਘਰ ਦੇ ਵਾਤਾਵਰਨ ਨੂੰ ਬਦਲਣਾ ਹੋਊਗਾ। ਆਪਾਂ ਸਭ ਤੋਂ ਪਹਿਲਾਂ ਡਿਪਰੈਸ਼ਨ ਵਾ ਤੇ ਆਪਾਂ ਘਰ ਦੇ ਮਾਹੌਲ ਨੂੰ ਕਿੱਦਾਂ ਬਦਲੀਏ। ਸਭ ਤੋਂ ਪਹਿਲਾਂ ਤੁਸੀਂ ਚੰਗੇ ਜਿਹੜੇ ਸ਼ੋਅ ਵਾ, ਹਾਸੇ ਵਾਲੇ ਸ਼ੋਅ ਵਾ, ਉਹ ਵੇਖੋ। ਜੇ ਤੁਸੀਂ ਹਾਸੇ ਵਾਲੀਆਂ ਚੀਜ਼ਾਂ ਵੇਖੋਗੇ ਤੇ ਤੁਹਾਡਾ ਮਨ ਜਿਹੜਾ ਹਮੇਸ਼ਾ ਖੁਸ਼ ਰਹੂਗਾ ਤੇ ਤੁਹਾਨੂੰ ਜੇ ਤੁਹਾਡੇ ਕੋਈ ਦਿਲ ਦੇ ਵਿੱਚ ਦੁੱਖ ਆ ਤੇ ਉਹ ਭੁੱਲ ਜੂਗਾ। ਦੂਸਰੀ ਗੱਲ ਆ, ਜੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਆਪਣੇ ਮਨ ਦੇ ਵਿੱਚ ਕੋਈ ਚਿੰਤਾ ਵਾ, ਤੁਸੀਂ ਆਪਣੇ ਆਦਮੀ ਨਾਲ ਜਾਂ ਆਪਣੇ ਬੱਚਿਆਂ ਦੇ ਨਾਲ ਉਹਨੂੰ ਸ਼ੇਅਰ ਕਰੋ।
ਤੁਸੀਂ ਸ਼ੇਅਰ ਕਰੋਗੇ, ਉਹਦਾ ਜ਼ਰੂਰ ਕੋਈ ਨਾ ਕੋਈ ਮਸਲਾ ਹੱਲ ਹੋਊਗਾ। ਜੇ ਤੁਸੀਂ ਆਪਣੇ, ਕਦੀ ਕਦੀ ਹੁੰਦਾ ਅਸੀਂ ਆਪਣੇ ਸਹੁਰੇ ਪਰਿਵਾਰ ਦੀਆਂ ਗੱਲਾਂ ਆਪਣੇ ਪਰਿਵਾਰ ਦੇ ਵਿੱਚ ਨਹੀਂ ਸ਼ੇਅਰ ਕਰ ਸਕਦੇ, ਤੁਸੀਂ ਆਪਣੀ ਕਿਸੇ ਸਹੇਲੀ, ਫਰੈਂਡ ਨਾਲ ਗੱਲ ਕਰੋ। ਜੇ ਤੁਸੀਂ ਉਹਨਾਂ ਦੇ ਨਾਲ ਵੀ ਨਹੀਂ ਗੱਲ ਕਰ ਸਕਦੇ, ਤੁਸੀਂ ਆਪਣੇ ਆਪ ਨੂੰ ਬਾਹਰ ਲੈ ਕੇ ਜਾਓ। ਜਿੱਦਾਂ ਤੁਸੀਂ ਥੋੜ੍ਹੇ ਦੇਰ ਲਈ ਕੋਈ ਪਾਰਕ ਵਾ, ਉੱਥੇ ਜਾਓ, ਉੱਥੇ ਜਾ ਕੇ ਬਹੋ, ਲੋਕਾਂ ਨੂੰ ਤੁਰਦਿਆਂ ਫਿਰਦਿਆਂ ਵੇਖੋ, ਕਿੱਦਾਂ ਲੋਕੀ ਖੁਸ਼ ਰਹਿੰਦੇ ਆ, ਕਿਸ ਕਿਸੇ ਨੇ ਕਿਸੇ ਤਰ੍ਹਾਂ ਦੇ ਕੱਪੜੇ ਪਾਏ ਆ, ਬੱਚੇ ਕਿੱਦਾਂ ਖੇਡਣ ਦੇ ਆ। ਤੁਹਾਡਾ ਮਨ ਜਿਹੜਾ ਵਾ ਇੱਕਦਮ ਬਿਲਕੁਲ ਇੱਕਦਮ ਸ਼ਾਂਤ ਹੋ ਜਾਊਗਾ। ਤੁਸੀਂ ਵੇਖਿਓ, ਜਦੋਂ ਤੁਸੀਂ ਘਰ ਤੋਂ ਬਾਹਰ ਜਾਓਗੇ ਤੇ ਤੁਹਾਨੂੰ ਲੱਗਣਾ ਹੀ ਨਹੀਂ ਆ ਕਿ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ। ਦੂਸਰਾ, ਜੇ ਤੁਹਾਡੇ ਲਾਗੇ ਗੁਰਦੁਆਰਾ ਸਾਹਿਬ ਵਾ, ਤੁਸੀਂ ਸੁਬਾਹ ਸ਼ਾਮ ਜਾਂ ਜੇ ਸਵੇਰੇ ਸ਼ਾਮ ਨਹੀਂ ਜਾ ਸਕਦੇ, ਇੱਕ ਟਾਈਮ ਸ਼ਾਮ ਦੇ ਟਾਈਮ ਗੁਰਦੁਆਰੇ ਜਾਓ, ਜਾ ਕੇ ਮੱਥਾ ਟੇਕੋ, ਉੱਥੇ ਬਹੋ। ਥੋੜ੍ਹੀ ਦੇਰ ਤੁਸੀਂ ਜਦੋਂ ਗੁਰਦੁਆਰੇ 'ਚ ਬਹੋਗੇ, ਤੁਹਾਨੂੰ ਦੇਖਿਓ ਕਿੰਨੀ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ, ਕਿਉਂਕਿ ਕਦੀ ਕਦੀ ਜਿਹੜੀ ਮੁਸ਼ਕਲ ਦਾ ਹੱਲ ਅਸੀਂ ਨਹੀਂ ਕਰ ਸਕਦੇ ਹਾਂ, ਪਰਮਾਤਮਾ ਉਸ ਮੁਸ਼ਕਲ ਦਾ ਹੱਲ ਜ਼ਰੂਰ ਕੱਢ ਦਿੰਦਾ ਵਾ। ਨਾਲੇ ਅਸੀਂ ਉੱਥੇ ਹੋਰ ਵੀ ਕਈ ਭੈਣ ਭਰਾਵਾਂ ਨੂੰ ਮਿਲਦੇ ਹਾਂ, ਉਹਨਾਂ ਨਾਲ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਵਾ, ਇੱਕ ਤੋਂ ਇੱਕ ਅਸੀਂ ਸ਼ਬਦ ਸੁਣਦੇ ਹਾਂ, ਕੁਛ ਨਾ ਕੁਛ ਤਿਨਕਾ ਸਾਡੇ ਮਨ ਦੇ ਵਿੱਚ ਅਸਰ ਜ਼ਰੂਰ ਕਰਦਾ ਵਾ। ਇੱਕ ਤੇ ਸਭ ਤੋਂ ਵੱਡੀ ਗੁਰੂ ਘਰ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਆ, ਉਹ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਆ। ਜਦੋਂ ਸਾਡਾ ਮਨ ਅਸ਼ਾਂਤ ਹੁੰਦਾ ਵਾ ਤੇ ਅਸੀਂ ਉਦੋਂ ਹੀ ਡਿਪਰੈਸ਼ਨ ਵੱਲ ਜਾਂਦੇ ਆ। ਦੂਸਰਾ, ਜੇ ਤੁਹਾਡੇ ਪਰਿਵਾਰ ਦੇ ਮੈਂਬਰ, ਜੇ ਤੁਹਾਡੇ ਆਦਮੀ ਆ, ਉਹਨਾਂ ਨੂੰ ਵੀ ਤੁਹਾਡੀ ਪ੍ਰੋਬਲਮ ਨੂੰ ਸਮਝਣਾ ਚਾਹੀਦਾ ਵਾ, ਉਹਨਾਂ ਨੂੰ ਵੀ ਤੁਹਾਡਾ ਜਿਹੜਾ ਥੋੜ੍ਹਾ ਜਿਹਾ ਮਾਹੌਲ ਵਾ ਉਹ ਚੇਂਜ ਕਰਨਾ ਚਾਹੀਦਾ ਵਾ। ਜਿਸ ਤਰ੍ਹਾਂ ਕਿ ਤੁਹਾਨੂੰ ਕਦੀ ਮੂਵੀ ਦਿਖਾਉਣ ਲੈ ਜਾਣ, ਕਦੀ ਬਾਹਰ ਤੁਹਾਨੂੰ ਘੁਮਾਉਣ ਫਿਰਾਉਣ ਲੈ ਜਾਣ, ਜਿਹਦੇ ਨਾਲ ਤੁਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਇੱਕ ਸਥਿਰ, ਮਤਲਬ ਤੁਹਾਡਾ ਮਾਇੰਡ ਜਿਹੜਾ ਉਹ ਫਰੈਸ਼ ਹੋ ਜਾਵੇ। ਕਦੀ ਕਦੀ ਆਪਣੇ ਬੱਚਿਆਂ ਦੇ ਨਾਲ ਤੁਸੀਂ ਕੁਛ ਕੁਛ ਗੱਲਾਂ ਕਰੋ, ਬੱਚਿਆਂ ਦੇ ਲਾਗੇ ਬਹੋ, ਬੱਚੇ ਕੀ ਪੜ੍ਹਨ ਦੇ ਉਹਨਾਂ ਵੱਲ ਧਿਆਨ ਦਿਓ, ਤੁਸੀਂ ਉਹਨਾਂ ਦੇ ਕੰਮ ਵੱਲ ਧਿਆਨ ਦਿਓ। ਜੇ ਉਹਨਾਂ ਦਾ ਕੋਈ ਆਪਣਾ ਬਿਜ਼ਨਸ ਵਾ, ਤੁਸੀਂ ਥੋੜ੍ਹਾ ਜਿਹਾ ਉਹਦੇ ਵਿੱਚ ਦਿਲਚਸਪੀ ਦਿਖਾਓ। ਉਸ ਤੋਂ ਇਲਾਵਾ ਜੇ ਤੁਸੀਂ ਤੁਹਾਡੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਹੁਨਰ ਆ, ਤੁਸੀਂ ਆਪਣੇ ਹੁਨਰ ਨੂੰ, ਆਪਣੇ ਆਪ ਨੂੰ ਕੰਮ ਕਰਕੇ ਆਪਣੇ ਆਪ ਨੂੰ ਬਿਜੀ ਰੱਖੋ। ਜੇ ਤੁਸੀਂ ਆਪਣੇ ਆਪ ਨੂੰ ਬਿਜੀ ਰੱਖੋਗੇ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੋਊਗੀ। ਜਦੋਂ ਤੁਹਾਨੂੰ ਕੋਈ ਚਿੰਤਾ ਨਹੀਂ ਹੋਊਗੀ ਤੇ ਤੁਹਾਨੂੰ ਕੋਈ ਡਿਪਰੈਸ਼ਨ ਨਹੀਂ ਹੋਊਗਾ।
ਅਸੀਂ ਇਹ ਸਭ ਚੀਜ਼ਾਂ ਤੋਂ ਆਪਣੇ ਆਪ ਨੂੰ ਦੂਰ ਰੱਖਦੇ ਹਾਂ, ਪਰ ਅਸੀਂ ਅਸਲ ਵਿੱਚ ਸਾਨੂੰ ਜੋ ਪ੍ਰੋਬਲਮ ਹੁੰਦੀ ਆ, ਅਸੀਂ ਬਾਰ-ਬਾਰ ਉਹਦੇ ਹੀ ਬਾਰੇ ਸਭ ਕੁਝ ਵੇਖੀ ਜਾਂਦੇ ਹਾਂ। ਜਦੋਂ ਜਦੋਂ ਅਸੀਂ ਜਿਹੋ ਜਿਹਾ ਆਪਣੇ ਮਨ 'ਚ ਸੋਚਾਂਗੇ, ਉਹੋ ਜਿਹਾ ਹੀ ਹੁੰਦਾ। ਜੇ ਅਸੀਂ ਆਪਣੇ ਮਨ ਦੇ ਵਿੱਚ ਚੰਗਾ ਸੋਚਾਂਗੇ ਤੇ ਚੰਗਾ ਹੁੰਦਾ। ਚੰਗਾ ਸੋਚਣ ਵਾਸਤੇ, ਚੰਗਾ ਹੋਣ ਵਾਸਤੇ ਸਾਨੂੰ ਚੰਗਾ ਵੇਖਣਾ ਵੀ ਜ਼ਰੂਰੀ ਆ। ਅਸੀਂ ਚੰਗਾ ਵੇਖਾਂਗੇ, ਘਰ ਦੇ ਵਿੱਚ ਚੰਗੀ ਮੂਵੀ ਲਾ ਕੇ ਵੇਖੋ, ਕੋਈ ਫਨੀ ਮੂਵੀ ਲਾ ਲਓ, ਕੋਈ ਫਨੀ ਜਿੱਦਾਂ ਕੋਈ ਸੀਰੀਅਲ ਲਾ ਲਓ, ਥੋੜ੍ਹਾ ਜਿਹੇ ਨਾਲ ਤੁਹਾਨੂੰ ਆਪਣਾ ਜਿਹੜਾ ਵਾ ਹਾਸੀ ਮਜ਼ਾਕ, ਮਨ ਜਿਹੜਾ ਤੁਹਾਡਾ ਖੁਸ਼ ਹੋ ਜੇ। ਬੱਚਿਆਂ ਦੇ ਨਾਲ ਖੇਡੋ, ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦਾ, ਕੋਈ ਗੱਲ ਨਹੀਂ ਆ, ਕਿਸੇ ਦੀ ਪਰਵਾਹ ਨਾ ਕਰੋ, ਤੁਸੀਂ ਆਪਣੇ ਬੱਚਿਆਂ ਦੇ ਨਾਲ ਖੁਸ਼ ਰਹੋ, ਆਪਣੀ ਜ਼ਿੰਮੇਵਾਰੀਆਂ ਨਿਭਾਓ। ਤੁਹਾਨੂੰ ਇਹ ਹੋਣਾ ਚਾਹੀਦਾ ਵਾ ਕਿ ਮੇਰੀ ਬੱਚੇ ਮੇਰੀ ਜ਼ਿੰਮੇਵਾਰੀ ਆ, ਮੈਂ ਉਹਨਾਂ ਨੂੰ ਦੇਖਣਾ ਵਾ। ਜਦੋਂ ਤੁਸੀਂ ਆਪਣੇ ਕੰਮ ਨੂੰ ਜ਼ਿੰਮੇਵਾਰੀ ਸਮਝ ਕੇ ਕਰੋਗੇ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੋਊਗੀ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਡਿਪਰੈਸ਼ਨ ਨਹੀਂ ਹੋਊਗਾ। ਸਭ ਤੋਂ ਵੱਡੀ ਗੱਲ ਹੁੰਦੀ ਅਸੀਂ ਡਿਪਰੈਸ਼ਨ 'ਚ ਜਾਂਦੇ ਕਿਉਂ? ਅਸਲ 'ਚ ਗੱਲ ਹੁੰਦੀ ਆ ਕਿ ਅਸੀਂ ਜਦੋਂ ਦੂਸਰਿਆਂ ਦੀਆਂ ਗੱਲਾਂ ਨੂੰ ਆਪਣੇ ਮਨ ਤੇ ਲਾਉਂਦੇ ਆ ਤੇ ਉਦੋਂ ਅਸੀਂ ਡਿਪਰੈਸ਼ਨ 'ਚ ਜਾਂਦੇ ਆ। ਲੋਕਾਂ ਦੀ ਗੱਲਾਂ ਦੀ ਪਰਵਾਹ ਨਾ ਕਰਿਆ ਕਰੋ, ਇੱਕਦਮ ਲਾਪਰਵਾਹ ਰਿਹਾ ਕਰੋ। ਜਦੋਂ ਤੁਸੀਂ ਲਾਪਰਵਾਹ ਰਹੋਗੇ, ਲੋਕਾਂ ਦੀਆਂ ਗੱਲਾਂ ਨੂੰ ਸੁਣੋਗੇ ਹੀ ਨਹੀਂ, ਉਹਨਾਂ ਦੀ ਕੇਅਰ ਹੀ ਨਹੀਂ ਕਰੋਗੇ ਕਿ ਲੋਕੀ ਤੁਹਾਡੇ ਬਾਰੇ ਕੀ ਬੋਲਦੇ ਆ, ਕੀ ਸੋਚਦੇ ਆ, ਕੀ ਕਰਨ ਦੇ ਆ, ਤੇ ਤੁਸੀਂ ਬਿਲਕੁਲ ਵੀ ਡਿਪਰੈਸ਼ਨ 'ਚ ਨਹੀਂ ਜਾਓਗੇ, ਜਿਹਦੇ ਨਾਲ ਤੁਸੀਂ ਵੀ ਖੁਸ਼, ਤੁਹਾਡਾ ਪਰਿਵਾਰ ਵੀ ਖੁਸ਼। ਮੇਰਾ ਜਿਹੜਾ ਅੱਜ ਦਾ ਵਿਸ਼ਾ ਸੀ ਉਹ ਆਹੀ ਸੀ ਕਿ ਕੁਝ ਕੁ ਚੀਜ਼ਾਂ ਦਾ ਧਿਆਨ ਰੱਖ ਕੇ ਅਸੀਂ ਕਿੱਦਾਂ ਡਿਪਰੈਸ਼ਨ ਤੋਂ ਦੂਰ ਰਹਿ ਸਕਦੇ ਹਾਂ। ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜੇ ਚੰਗੀ ਲੱਗੇ, ਹੋਰ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਧੰਨਵਾਦ।